ਮੈਨੂੰ ਮਾਣ ਹੈ ਜਿਸ ਤਰ੍ਹਾਂ ਦੇ ਮੈਂ ਤਸੀਹੇ ਝੱਲੇ ਹੈ, ਜਿਸ ਤਰ੍ਹਾਂ ਦੀਆਂ ਮੈਂ ਜੇਲ੍ਹਾਂ ਕੱਟੀਆਂ ਹੈ, ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਹੈ, ਕਦੀ ਝੁਕੇ ਨਹੀਂ, ਕਦੇ ਈਨ ਨਹੀਂ ਮੰਨੀ। ਇਹ ਨਹੀਂ ਕਿ ਪੁਲਿਸ ਦੇ ਅੱਗੇ ਲੱਗ ਕੇ ਭੱਜ ਉੱਠੇ ਐ। ਪੁਲਿਸ ਮੈਨੂੰ ਚੁੱਕਣ ਪਈ ਜਦੋਂ ਮੈਂ ਜੇਲ੍ਹ ਚੋਂ ਰਿਹਾ ਹੋਇਆ, ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਵਲਟੋਹਾ ਸਾਹਿਬ ਰੁਕ ਜਾਓ, ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਹੈ, ਅੰਦਰ ਚਲੇ ਜਾਓ। ਮੈਂ ਕਿਹਾ ਇਹ ਇਹ ਕਮਜ਼ੋਰਾਂ ਦਾ ਕੰਮ ਹੁੰਦਾ ਹੈ। ਮੈਂ ਕਿਹਾ ਹਿੱਕ 'ਚ ਵੱਜੂ। ਸੱਤਾਂ ਸਾਲਾਂ ਬਾਅਦ ਮੈਂ ਰਿਹਾ ਹੋਇਆ ਸੀਗਾ, ਸੱਤਾਂ ਸਾਲਾਂ ਤੋਂ ਉੱਤੇ ਸਮੇਂ ਤੋਂ ਬਾਅਦ। ਹਾਂਜੀ, ਤੇ ਮੈਨੂੰ ਬਾਹਰ ਨਿਕਲਦਿਆਂ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ, ਮੈਂ ਕਿਹਾ ਉਹ ਚੱਲੀਏ, ਅਗਲੇ ਲੈ ਗਏ। ਇੱਕ ਰਾਂ ਨਹੀਂ, ਪਤਾ ਨਹੀਂ ਕਿੰਨੀ ਕੁ ਵਾਰ ਚੁੱਕਿਆ ਤੇ ਕਿੱਥੇ ਕਿੱਥੇ ਰੱਖਿਆ। ਤੇ ਜੋ ਅਸੀਂ ਝੱਲਿਆ ਜੀ, ਤੁਹਾਂ ਖੇਡ ਹੀ ਬਣਾਤੀ ਹੈ, ਖੇਡ ਹੀ ਬਣਾਤੀ ਤੁਸਾਂ ਲੋਕਾਂ ਨੇ। ਤੁਸੀਂ ਤੋਲਦੇ ਹੀ ਨਹੀਂ ਜੀ, ਕੋਈ ਦੇਖਦੇ ਹੀ ਨਹੀਂ ਜੇ। ਜਿਹੜੇ ਲੋਕਾਂ ਨੇ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਮੰਨੀ ਜਾਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ, ਸਾਡਾ ਏਜੰਡਾ ਹੀ ਨਹੀਂਗਾ, ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ। ਹਾਂਜੀ, ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ। ਜੇ ਵੱਜੇ ਆ ਤੇ ਹਿੱਕ 'ਚ ਵੱਜੇ ਆ, ਪੁਲਿਸ ਭਜਾਈ ਹੋਊਗੀ। ਹਾਂਜੀ, ਦਿੱਲੀ ਦੀਆਂ ਚੀਕਾਂ ਪਵਾਈਆਂ ਹੋਣਗੀਆਂ, ਦਿੱਲੀ ਦੇ ਪੁਲਿਸ ਹੈੱਡਕੁਆਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ virsa singh valtoha ਵੀ ਇੱਕ ਸੀਗਾ। ਗੱਲਾਂ ਕਰਦੇ ਜੀ ਯਾਰ ਤੁਸੀਂ। ਹਾਂਜੀ, ਤੇ ਤੁਸੀਂ ਤੇ ਮੋਰੇ ਪੁਲਿਸ ਦੇ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ ਜੇ। ਮੈਂ ਕਿਹਦਾ ਨਾਂ ਲੈ ਕੇ ਨਹੀਂ ਗੱਲ ਕਰਦਾ, ਤੇ ਪਰ ਦੂਸਰੀ ਗੱਲ ਇਹ ਦੱਸ ਦਿਓ, ਆਤਮ ਸਮਰਪਣ ਕਰਨਾ ਇਹ ਬਹਾਦਰੀ ਹੈ? ਮੇਰਾ ਜੀ ਨਹੀਂ ਸੀ ਗੱਲਾਂ ਕਰਦਾ ਇਹਨਾਂ ਗੱਲਾਂ ਕਰਨ ਨੂੰ। ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ। ਹਾਂਜੀ, ਆਤਮ ਸਮਰਪਣ ਕੀਤਾ ਕਿਹਦੇ ਰਾਹੀਂ? ਭਾਈ ਜਸਬੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰਿਹਾ ਮੈਨੂੰ ਵਿੱਚ ਨਾ ਲਿਆਓ, ਸਾਡੇ ਸਤਿਕਾਰਯੋਗ ਆ। ਹਾਂਜੀ, ਉਹਨਾਂ ਨੂੰ ਉੱਤੋਂ ਬਾਹਰੋਂ ਸੱਜਿਓਂ ਖੱਬਿਓਂ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ। ਭਾਈ ਜਸਵੀਰ ਸਿੰਘ ਵੀ ਇਸ ਗੱਲ ਤੋਂ ਮੁੱਕਰ ਕੇ ਦਿਖਾ ਦੇਣ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਉਹ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ ਕਿ ਨਹੀਂ। ਇੱਕ ਪਾਸੇ ਭਾਈ amritpal singh ਤੇ ਇੱਕ